ਮਾਈਗ੍ਰੇਨ ਜਾਂ ਮਾਈਗ੍ਰੇਨ ਦਾ ਅਟੈਕ ਹੋਣਾ। ਜਦੋਂ ਸਿਰ ਦਰਦ ਹੁੰਦਾ ਹੈ ਜਾਂ ਮਾਈਗ੍ਰੇਨ ਦਾ ਅਟੈਕ ਹੋ ਜਾਂਦਾ ਹੈ ਆਪਾਂ ਨੂੰ, ਤਾਂ ਉਸ ਸਮੇਂ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਹੁਣ ਕੀ ਕਰੀਏ। ਸੋ ਅਗਰ ਤੁਹਾਨੂੰ ਮਾਈਗ੍ਰੇਨ ਹੈ ਜਾਂ ਸਿਰ ਦਰਦ ਹੈ, ਤਾਂ ਅੱਜ ਵਾਲੀਆਂ ਕਸਰਤਾਂ ਤੁਹਾਡੇ ਲਈ ਹਨ ਔਰ ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰੋਗੇ, ਤੁਹਾਨੂੰ ਕਦੇ ਵੀ ਮਾਈਗ੍ਰੇਨ ਔਰ ਸਿਰ ਦਰਦ ਨਹੀਂ ਹੋਵੇਗਾ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਕਸਰਤ ਕੀ ਕਰੋਗੇ ਤੁਸੀਂ? ਇੱਕ ਤੌਲੀਆ ਲੈ ਲੈਣਾ ਹੈ ਔਰ ਇਸ ਨੂੰ ਤੁਸੀਂ ਆਪਣੇ ਗਲ ਦੇ ਵਿੱਚ ਪਾ ਲੈਣਾ ਹੈ ਇਦਾਂ ਕਰਕੇ। ਇਸ ਨੂੰ ਤੁਸੀਂ ਜ਼ੋਰ ਦੀ ਨੀਚੇ ਨੂੰ ਖਿੱਚਣਾ ਹੈ ਔਰ ਪਹਿਲਾਂ ਉੱਪਰ ਦੇਖੋਗੇ, ਫਿਰ ਥੱਲੇ ਦੇਖੋਗੇ, ਉੱਪਰ ਦੇਖੋਗੇ, ਫਿਰ ਥੱਲੇ ਦੇਖੋਗੇ। ਪਿੱਛੋਂ ਦੇਖੋ ਧਿਆਨ ਨਾਲ, ਇਹ ਮੂਵਮੈਂਟ ਹੋਏਗੀ ਆਪਣੀ, ਪਹਿਲਾਂ ਉੱਪਰ, ਫਿਰ ਥੱਲੇ, ਫਿਰ ਉੱਪਰ, ਫਿਰ ਥੱਲੇ। ਇਦਾਂ ਤੁਸੀਂ 15 ਵਾਰੀ ਉੱਪਰ, 15 ਵਾਰੀ ਥੱਲੇ, ਇੱਕ ਸੈੱਟ ਹੋ ਗਿਆ। ਇਸ ਦੋ ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਸੈਕੰਡ ਐਕਸਰਸਾਈਜ਼ ਹੈ, ਤੁਸੀਂ ਦੇਖੋ ਇਹ ਆਪਣਾ ਆਈਬ੍ਰੋ ਆ ਗਿਆ ਇਹ ਵਾਲਾ, ਇਸ ਦੀ ਜਗ੍ਹਾ ਤੇ ਇਹ ਵਾਲਾ ਜਿਹੜਾ ਪੁਆਇੰਟ ਹੈ, ਇਸ ਨੂੰ ਤੁਸੀਂ ਦੋਨੋਂ ਸਾਈਡ ਤੋਂ ਇਦਾਂ ਪ੍ਰੈਸ ਕਰ ਦੇਣਾ ਹੈ ਆਪਣੀ ਇਸ ਫਿੰਗਰ ਨਾਲ ਔਰ ਇਸ ਨੂੰ ਤੁਸੀਂ 50% ਪ੍ਰੈਸ਼ਰ ਨਾਲ 30 ਸੈਕਿੰਡਸ ਲਈ ਪ੍ਰੈਸ ਕਰਕੇ ਰੱਖਣਾ ਹੈ ਔਰ ਫਿਰ ਛੱਡ ਦੇਣਾ ਹੈ। ਇਸ ਦੇ ਤੁਸੀਂ ਦੋ ਸੈੱਟ ਲਾਉਣੇ ਆ। ਤੀਸਰੀ ਕਸਰਤ ਕੀ ਹੈ? ਜਿਹੜਾ ਤੁਹਾਡਾ ਅੰਗੂਠਾ ਹੈ, ਥੰਬ ਹੈ, ਇਸ ਨੂੰ ਤੁਸੀਂ ਇਸ ਜਗ੍ਹਾ ਤੇ ਬਿਲਕੁਲ ਸੈਂਟਰ ਜਿੱਥੇ ਆਪਣੇ ਆਈਬ੍ਰੋ ਟੱਚ ਕਰਦੇ ਨੇ, ਇਸ ਜਗ੍ਹਾ ਤੇ ਤੁਸੀਂ ਇਸ ਨੂੰ ਸੈਂਟਰ ਨੂੰ ਪ੍ਰੈਸ ਕਰਕੇ ਰੱਖੋਗੇ ਔਰ ਇੱਥੇ 30 ਸੈਕਿੰਡ ਹੋਲਡ ਕਰੋਗੇ ਔਰ then relax. ਇਸ ਦੇ ਵੀ ਤੁਸੀਂ ਦੋ ਸੈੱਟ ਲਾਉਣੇ ਆ। ਇਹ ਹੋਗੀ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਆ, ਉਹ ਤੁਸੀਂ ਕੀ ਕਰਨਾ, ਜਿਹੜੇ ਆਪਣੇ ਕੰਨ ਨੇ, ਇਹ ਈਅਰ ਲੋਬਸ ਨੇ ਜਿਹੜੇ ਆਪਣੇ ਕੰਨਾਂ ਦੇ ਹਾਲੇ, ਇਸ ਨੂੰ ਤੁਸੀਂ 30 ਸੈਕਿੰਡ ਹੋਲਡ ਕਰਕੇ ਰੱਖਣਾ। ਨੀਚੇ ਨੂੰ ਤੁਸੀਂ ਇਸ ਨੂੰ ਖਿੱਚ ਕੇ ਰੱਖੋਗੇ, ਜ਼ਿਆਦਾ ਨਹੀਂ ਖਿੱਚਣਾ, ਯਾਨੀ ਕਿ 50% ਪ੍ਰੈਸ਼ਰ ਜ਼ਰੂਰ ਲਾਉਣਾ ਹੈ ਔਰ ਇਸ ਨੂੰ ਵੀ 30 ਸੈਕਿੰਡ ਹੋਲਡ, then ਛੱਡ ਦੇਣਾ ਹੈ। ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਜਾਂ ਦੋ ਸੈੱਟ ਲਾ ਲਿਓ। ਉਸ ਤੋਂ ਅਗਲੀ ਕਸਰਤ ਕੀ ਹੈ? ਤੁਸੀਂ ਇੱਕ ਬੈੱਡ ਦੇ ਉੱਪਰ ਉਲਟੇ ਲੇਟ ਜਾਓਗੇ ਇਦਾਂ ਕਰਕੇ, ਬਿਲਕੁਲ ਉਲਟੇ, ਔਰ ਇਦਾਂ ਗਰਦਨ ਨੂੰ ਤੁਸੀਂ ਥੱਲੇ ਲਟਕਾ ਦੇਣੀ ਹੈ, ਬਿਲਕੁਲ ਥੱਲੇ ਡਾਊਨਵਰਡਸ। ਪੂਰਾ ਜਿਹੜਾ ਬਲੱਡ ਸਰਕੂਲੇਸ਼ਨ ਹੈ ਉਹ ਬ੍ਰੇਨ ਵੱਲ ਕਰ ਦੇਣਾ ਹੈ ਔਰ then ਤੁਸੀਂ ਪਿੱਛੇ ਆ ਕੇ ਇਦਾਂ ਫੇਰ ਲੇਟ ਜਾਣਾ ਹੈ। ਇਸ ਨੂੰ ਵੀ ਤੁਸੀਂ ਗਿਣ ਕੇ 30 ਸੈਕਿੰਡ ਹੋਲਡ ਔਰ ਇਸ ਦੇ ਦੋ ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਤੁਸੀਂ ਇੱਕ ਦੀਵਾਰ ਦੇ ਨਾਲ, ਬਿਲਕੁਲ ਦੇਖੋ, ਤੁਸੀਂ ਇੱਕ ਦੀਵਾਰ ਦੇ ਨਾਲ ਇਦਾਂ ਦੋਨੋਂ ਲੱਤਾਂ ਉੱਪਰ ਚੱਕ ਦੇਣੀਆਂ ਨੇ ਔਰ ਇੱਥੇ ਤੁਸੀਂ ਹੋਲਡ ਰੱਖਣਾ ਪੂਰੇ 30 ਸੈਕਿੰਡ ਲਈ, ਫਿਰ ਵਾਪਸ। ਇਸ ਦੇ ਵੀ ਤੁਸੀਂ ਦੋ ਸੈੱਟ ਲਾਉਣੇ ਆ। ਤੁਸੀਂ ਇਹ ਕਸਰਤਾਂ ਕਰੋ ਔਰ ਨਾਲ ਦੀ ਨਾਲ ਪਾਣੀ ਦੀ ਮਾਤਰਾ ਵਧਾਓ। ਤੁਸੀਂ ਦੇਖੋਗੇ ਤੁਹਾਡਾ ਜੋ ਮਾਈਗ੍ਰੇਨ ਹੈ, ਜੋ ਸਿਰ ਦਰਦ ਹੈ, ਉਸ ਨੂੰ ਤੁਸੀਂ ਘਰ ਦੇ ਵਿੱਚ ਠੀਕ ਕਰ ਲਿਆ ਹੈ। ਸਤਿ ਸ਼੍ਰੀ ਅਕਾਲ ਜੀ।